ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹਨ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਅਸੀਂ ਜਿੰਨੇ ਵੀ ਰਿਸ਼ਤੇ ਪਾਉਂਦੇ ਹਾਂ, ਪਰਿਵਾਰ ਦੇ ਨੰਬਰ ਸਮੇਤ ਪਾਉਂਦੇ ਹਾਂ, ਤਾਂ ਜੋ ਤੁਸੀਂ ਪਰਿਵਾਰ ਨਾਲ ਸਿੱਧੀ ਤੇ ਡਾਇਰੈਕਟ ਗੱਲ ਕਰ ਸਕੋ। ਨੀਲੀ ਪੱਟੀ ਵਾਲਾ ਨੰਬਰ ਪਰਿਵਾਰ ਦਾ ਹੁੰਦਾ ਹੈ ਤੇ ਪੀਲੀ ਪੱਟੀ ਵਾਲਾ ਨੰਬਰ ਸਾਡਾ ਹੁੰਦਾ ਹੈ ਜੀ। ਕਿਸੇ ਵੀ ਭੈਣ ਭਰਾ ਨੇ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੋਵੇ ਜਾਂ ਰਿਸ਼ਤੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੋਵੇ, ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਾਨਸਾ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਭਰਾ ਇੱਕ, ਪੜ੍ਹਾਈ plus two non medical, computer diploma, ਕੰਮ ਲੜਕੀ ਯੂਕੇ ਵਿੱਚ ਹੈ ਜੀ। ਰਿਸ਼ਤਾ ਲੜਕੇ ਦੀ ਚੰਗੀ ਪੜ੍ਹਾਈ ਕੀਤੀ ਹੋਵੇ, ਪੰਦਰਾਂ ਪਲੱਸ ਜ਼ਮੀਨ ਆਉਂਦੀ ਹੋਵੇ, ਲੜਕਾ ਸੋਹਣਾ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਅੱਠ ਸੌ ਇਕੱਤੀ ਪੈਂਹਠ ਦੋ ਸੌ ਗਿਆਰਾਂ। ਦੂਜਾ ਰਿਸ਼ਤਾ, ਨਾਮ ਸਿੰਘ, ਪਤਾ ਗੁਰਦਾਸਪੁਰ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਹੁੰਦਲ, ਭੈਣ ਇੱਕ ਆਸਟ੍ਰੇਲੀਆ ਨਰਸ, ਭਰਾ ਇੱਕ ਇਟਲੀ ਵਿੱਚ ਹੈ ਜੀ। ਪੜ੍ਹਾਈ ਡਿਪਲੋਮਾ ਤੇ ਡਿਗਰੀ ਕੰਪਿਊਟਰ ਸਾਇੰਸ। ਜ਼ਮੀਨ ਅੱਠ ਕਿੱਲੇ ਸ਼ਹਿਰੀ, ਚਾਰ ਕਿੱਲੇ ਪਿੰਡ ਵਿੱਚ ਹੈ ਜੀ। ਇੱਕ ਦੁਕਾਨ ਹੈ। ਲੜਕੇ ਦੀ ਆਵਾਜ਼ ਵਿੱਚ ਮਾਮੂਲੀ ਫਰਕ ਹੈ, ਜ਼ਿਆਦਾ ਪ੍ਰੋਬਲਮ ਨਹੀਂ ਹੈ ਜੀ। ਰਿਸ਼ਤਾ ਲੜਕੀ ਗ੍ਰੈਜੂਏਟ ਹੋਵੇ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ, ਪ੍ਰਾਈਵੇਟ ਜੌਬ, ਘਰੇਲੂ ਜਾਂ ਸਾਢੇ ਛੇ ਬੈਂਡ ਹੋਣ, ਕੋਈ ਲੈਣ ਦੇਣ ਨਹੀਂ। ਲੜਕੀ ਦਾ ਕੱਦ ਪੰਜ ਪੰਜ ਤੱਕ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਸੱਤਰ ਅੱਠ ਅਠੱਤਰ ਇਕਵੰਜਾ ਚਾਰ ਬਹੱਤਰ, ਛਿਆਸੀ ਨੌ ਸੌ ਪਚਾਨਵੇਂ ਇਕਵੰਜਾ ਚਾਰ ਬਹੱਤਰ। ਤੀਜਾ ਰਿਸ਼ਤਾ, ਨਾਮ ਕੌਰ, ਉਮਰ ਚਾਰ ਦਸ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B A, trying makeup artist course, ਰੰਗ ਗੋਰਾ। ਰਿਸ਼ਤਾ ਲੜਕੇ ਦੀ ਕਾਸਟ ਜੱਟ ਸਿੱਖ ਬ੍ਰਾਹਮਣ ਖੱਤਰੀ ਹੋਵੇ, ਲੜਕਾ ਪੀਆਰ ਹੋਵੇ, ਚੰਡੀਗੜ੍ਹ ਦਿੱਲੀ ਦੇ ਹੀ ਸੰਪਰਕ ਕਰਨ ਜੀ। ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੱਚੀ ਬਿਆਲੀ ਛੇ ਛਿਆਸੀ। ਚੌਥਾ ਰਿਸ਼ਤਾ, ਨਾਮ ਸਿੰਘ, ਪਤਾ ਮੋਗਾ, ਉਮਰ ਉੱਨੀ ਨੌ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਭੈਣ ਇੱਕ, ਮੈਰਿਡ, ਪੀਆਰ ਕੈਨੇਡਾ, ਪੜ੍ਹਾਈ plus two, medical, Canada P R, ਜ਼ਮੀਨ ਗਿਆਰਾਂ ਕਿੱਲੇ। ਰਿਸ਼ਤਾ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਵਧੀਆ ਪੜ੍ਹਾਈ ਕੀਤੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠੱਤਰ ਅੱਠ ਸੌ ਬੱਤੀ। ਪੰਜਵਾਂ ਰਿਸ਼ਤਾ, ਨਾਮ ਕੌਰ, ਪਤਾ ਫਿਰੋਜ਼ਪੁਰ, ਉਮਰ ਉੱਨੀ ਸੌ ਪਚਾਨਵੇਂ, ਕਾਸਟ ਰਾਮਗੜ੍ਹੀਆ, ਕੱਦ ਪੰਜ ਪੰਜ, ਪੜ੍ਹਾਈ ਪਲੱਸ ਟੂ, ਤਲਾਕਸ਼ੁਦਾ, ਦੋ ਬੱਚੇ ਹਨ ਜੀ, ਇੱਕ ਬੇਟਾ, ਇੱਕ ਬੇਟੀ। ਰਿਸ਼ਤਾ ਘਰ ਪਰਿਵਾਰ ਵਧੀਆ ਹੋਵੇ, ਬੱਚਿਆਂ ਨੂੰ ਨਾਲ ਰੱਖਣ ਵਾਲੇ ਹੀ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਤਿਹੱਤਰ ਪੰਜ ਸੌ ਤਰਵੰਜਾ ਸੱਤਰ ਸੱਤ ਸੌ ਵੀਹ। ਸਾਡਾ ਨੰਬਰ ਸੱਤਰ ਅੱਠ ਸੌ ਸੱਤਰ ਸੱਤਰ ਚਾਰ ਸੌ ਪੰਤਾਲੀ। ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣ ਲਈ ਸਾਡੇ ਨਾਲ ਇਸ ਨੰਬਰ 'ਤੇ ਸੰਪਰਕ ਕਰੋ ਜੀ। ਧੰਨਵਾਦ।